ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਟੌਪ ਦੀਆਂ ਨੇ। ਇੱਕ ਪਹਿਲੇ ਨੰਬਰ ਤੇ ਤਾਜੀ ਸੂਈ, ਬੱਚਾ ਦੇਤਾ ਕਰਮ ਵਾਲੀ ਨੇ, ਵੱਛੀ ਡਾਇਮੰਡ ਪੀਸ, ਤੇ ਇੱਕ ਬਾਈ ਦੇ ਘਰ ਦੀ ਵਹਿੜ ਗੱਬਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ?
ਨਾਮ ਬੱਗਾ ਸਿੰਘ ਹੈ ਜੀ।
ਹੂੰ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ। ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਭਦੌੜ, ਇੱਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਹੂੰ। ਓਕੇ। ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਜੀ ਚੁਰੰਜਾ ਇੱਕ ਸੌ ਅਠਾਨਵੇਂ।
ਓਕੇ। ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਡਾਕਟਰ।
ਕਦੋਂ ਸੂਈ ਆ ਭਰਾ?
ਇਹ ਸਵੇਰੇ ਸੂਈ ਹੈਗੀ ਚਾਰ ਪੰਜ ਵਜੇ।
ਜੇਰ ਪੈ ਗਈ ਹੈ?
ਜੇਰਾ ਪਈ ਹੈ ਜੀ,
ਜੇਰਾ ਬਾਲਟੀ 'ਚ ਰੱਖੀ ਬੈਠਾ ਬਾਈ। ਬੱਚਾ ਕੀ ਦੇਤਾ ਇਹਨੇ?
ਬੱਸੀ ਦਿੱਤੀ ਆ।
ਵੱਛੀ ਬੜੀ ਚੰਗੀ ਆ ਨਾ ਬਈ। ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰੋ। ਫੇਸ ਫੂਸ ਦੇਖ ਨਾ ਕਰਮ ਵਾਲੀ ਦਾ, ਕਿਆ ਬਾਤ, ਬੜਾ ਚੰਗਾ ਬੱਚਾ ਦਿੱਤਾ।
ਬੱਚਾ ਦੇਖ ਡਾਕਟਰ, ਜਿਵੇਂ ਮਾਲਕਾਂ ਨੇ ਦੱਸਿਆ ਸੀ ਨਾ ਵੀ ਸੈਕਸ਼ਨ ਸੀਮਨ ਲੱਗਿਆ ਵਾ, ਹਾਂ ਰਵਾਡਾ ਦਾ ਲੱਗਿਆ ਵਾ, ਉਵੇਂ ਹੀ ਬੱਚਾ ਆਇਆ।
ਹੂੰ। ਓਕੇ। ਕਿਆ ਬਾਤ, ਕਿਆ ਬਾਤ ਆ ਬਾਈ, ਸਿਰਾ ਨਾ ਬੱਚਾ।
ਹਾਂਜੀ ਹਾਂਜੀ,
ਮੈਂ ਕਹਿੰਦਾ ਚੀਜ਼ ਹੈ ਇੱਕ ਬਾਈ, ਡਾਇਮੰਡ ਪੀਸ ਹੀ ਆ।
ਬਸ ਦੇਖਣ ਯੋਗ ਹੀ ਆ ਡਾਕਟਰ ਜਮਾ।
ਹਾਂ, ਨਾਸਾਂ ਨੂਸਾਂ ਗੁਲਾਬੀ, ਫੇਸ ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ, ਬਹੁਤ ਚੰਗਾ ਬੱਚਾ ਦਿੱਤਾ ਯਾਰ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਡਾਕਟਰ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਚੌਵੀ ਪੱਚੀ ਕਿਲੋ ਦੁੱਧ ਚਵਾਇਆ ਹੋਇਆ ਬੈੜ ਦਾ, ਪਿਓਰ ਦੂਜਾ ਸੂਆ,
ਹੂੰ। ਓਕੇ। ਹੂੰ। ਲੇਵਾ ਦੇਖੀ, ਥਣ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਇੱਕ ਨੰਬਰ ਆ ਡਾਕਟਰ ਸਾਹਿਬ।
ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਬਾਈ। ਖੋਲ ਲੈ ਮਾੜੀ, ਤੋੜ ਕੇ ਦਿਖਾ ਦੇ। ਫੁੱਲ ਬਰੀਡ, ਸੂਈ ਸਵਾਈ, ਬੱਚਾ ਦੇਤਾ, ਵੱਛੀ ਵੱਛੀ ਬਹੁਤ ਚੰਗੀ ਆ, ਜਿੰਨੀ ਕਹਿ ਦੋ ਉਨੀ ਚੰਗੀ ਆ। ਤੇ ਜੇਰ ਬਾਈ ਇਹਦੀ ਬੱਠਲ 'ਚ ਰੱਖੀ ਬੈਠਾ, ਸਾਰੀਆਂ ਗੱਲਾਂ ਓਕੇ ਆ ਕਰੀ ਬਾਈ।
ਹਾਂਜੀ ਹਾਂਜੀ
ਹੂੰ। ਬਾਕੀ ਥਣ ਇੰਨਾ ਚੰਗਾ ਲੱਗਿਆ, ਹੱਥੀ ਚੋਇਓ, ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ। ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਲੇਵਾ ਚੈੱਕ ਕਰ ਕਰੀ।
ਡਾਕਟਰ, ਕਿਸੇ ਪਾਸਿਓਂ ਵੈੜ ਹੱਥ ਨਹੀਂ ਧਰਾਉਂਦੀ, ਜਿੰਨੀ ਹੈਗੀ ਆ ਚੰਗ ਹੀ ਆ ਜਮਾ ਚਾਰ।
ਹੂੰ। ਹੂੰ। ਚੰਗੀ ਹੋਈ ਆ, ਸਹੀ ਗੱਲ ਆ ਬਾਈ। ਲੈ ਫੇਸ ਫੂਸ ਚਾਰੂ ਚੂਰੂ ਫੁੱਲ ਆ ਕਿ ਨਹੀਂ?
ਹਾਂਜੀ ਹਾਂਜੀ,
ਹੂੰ। ਤੇ ਕੀ ਮੁੱਲ ਆ? ਜਾਇਜ਼ ਜਾਇਜ਼ ਹੀ ਹੋ?
ਮੁੱਲ ਫੋਨ ਤੇ ਹੋਊ ਜੀ। ਹਾਂ ਮੁੱਲ ਜਾਇਜ਼।
ਠੀਕ ਆ, ਬਿਲਕੁਲ ਜਾਇਜ਼ ਮੁੱਲ ਹੋਊ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਚੈੱਕ ਕਰੋ ਬੈੜ ਦਾ, ਬੈੜ ਚੰਗੀ ਆ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਇਹਦੀਆਂ ਮਾਰ ਕੇ ਦਿਖਾ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ, ਬਾਹਲੀ ਚੰਗੀ ਚਵਾਈ ਆ ਨਾ।
ਚਵਾਈ ਦਾ ਇੱਕ ਨੰਬਰ ਆ, ਥਣ ਬਾਹਲਾ ਚੰਗਾ ਨਾ ਬੱਸੀ ਦਾ। ਹੂੰ, ਬਾਹਲੀ ਚੰਗੀ ਚਵਾਈ ਆ।
ਹੂੰ। ਖੜਕਾ ਸੁਣਦਾ ਚਵਾਈ ਦਾ ਤਾਂ।
ਲੈ ਨੇੜ ਤੋਂ ਚੈੱਕ ਕਰਵਾ ਨੇ। ਇੱਕ ਨੰਬਰ ਚੋਣ ਆ ਬਈ, ਇੱਕ ਨੰਬਰ। ਬਾਕੀ ਖੜਕਾ ਹੀ ਦੱਸ ਦਿੰਦਾ ਚਵਾਈ ਦਾ ਤਾਂ। ਕਿਆ ਬਾਤ ਆ ਬਈ। ਤੇ ਲੇਵਾ ਦੇਖੋ ਪੂਰਾ ਪੰਡ ਵਾਲਾ ਬਈ, ਬਾਹਲਾ ਚੰਗਾ ਨਾ ਥਣ ਥੁਣ ਕਰਮ ਵਾਲੀ ਦਾ।
ਹਾਂਜੀ ਹਾਂਜੀ।
ਹੂੰ, ਫੁੱਲ ਬਰੀਡ।
ਉੱਤੋਂ ਪੱਧਰ ਪੁੱਧਰ ਡਾਕਟਰ, ਬੂਥ ਬਾਥ ਬੈਠ ਦੀ, ਤੇ ਬੱਚੇ ਦਾ ਤਾਂ ਦੇਖ ਲਾ ਅੰਤ ਹੀ ਕੋਈ ਨਹੀਂ ਜਮਾ।
ਹੂੰ, ਸਹੀ ਗੱਲ ਆ। ਹੂੰ, ਅੰਤੇ ਕੋਈ ਨਹੀਂ, ਕਿਉਂ ਨਾਲ ਹੀ ਤਿਆਰ ਹੋ ਜਾਣਾ ਹੁੰਦਾ ਬੱਚੇ ਨੇ।
ਹਾਂ,
ਮੁੱਲ ਤਾਂ ਜਾਇਜ਼ ਹੀ ਹੋਊਗਾ ਨਾ ਬਾਈ।
ਦੇਖੀ ਡਾਕਟਰ, ਲੈ ਲੈ।
ਹਾਂ, ਫੇਸ ਦੇਖੋ, ਬਾਹਲਾ ਪਿਆਰਾ ਫੇਸ ਆ ਕਰਮ ਵਾਲੀ ਦਾ ਕਿ ਨਹੀਂ।
ਹਾਂ ਹਾਂ।
ਮੁੱਲ ਹੋਣਗੇ ਬਾਈ ਕਹਿੰਦਾ ਫੋਨ ਤੇ ਬਿਲਕੁਲ ਜਾਇਜ਼ ਮੁੱਲ ਹੋਣਗੇ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ ਬਾਈ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਤੇ ਦੂਜਾ ਸੂਆ ਸੂੰਦੀ ਆ ਡਾਕਟਰ ਬੈੜ।
ਠੀਕ ਆ। ਤੇ ਕਿੰਨੇ ਕੁ ਦਿਨ ਲਊ ਬਾਈ ਇਹ?
Then doctor ਬਸ ਇਹ ਡੰਗ ਦਿਹਾੜੀ ਆਥਣ ਨੂੰ ਸੂਪੇ, ਮੇਰੇ ਹਿਸਾਬ ਤਾਂ ਬੱਟ ਚ ਹੀ ਆ ਬੈੜ।
ਹੂੰ, ਠੀਕ ਆ।
ਹਾਂ, ਆਥਣ ਦੇ ਅੰਦਰ ਅੰਦਰ ਸੂਗੀ ਬੈੜ।
ਹੂੰ, ਵੈਸੇ ਵੱਟ ਕਰੀ ਵੀ ਜਾਂਦੀ ਆ ਹਨਾ।
ਹਾਂ ਹਾਂ ਹਾਂ।
ਹੂੰ, ਸਿਹਤ ਹੀ ਕਰਮ ਵਾਲੀ ਨੇ ਸੂ ਪੈਣਾ ਬਾਈ, ਤਿਆਰੀਆਂ ਚ ਆ ਬਿਲਕੁਲ। ਲੇਵਾ ਦੇਖੋ ਪੰਡ ਵਾਲਾ ਬਾਈ, ਕਿਆ ਵਾ।
ਡਾਕਟਰ ਆਪਣੀ ਘਰ ਦੀ ਵੈੜ ਆ, ਪਿਛਲੇ ਸੂਏ ਦਾ ਵੈੜ ਦਾ ਜਣੇ ਦੀ ਅਠਾਈ ਉਨੱਤੀ ਅਠਾਈ ਉਨੱਤੀ ਲੀਟਰ ਦੁੱਧ ਕੱਢਿਆ ਵਾ।
ਓਕੇ। ਹੂੰ, ਓਕੇ।
ਹਾਂ, ਜਿੱਦੇ ਸੂਈ ਨੂੰ ਦਸ ਦਿਨ ਹੋ ਗਏ, ਆਪਾਂ ਤੀਹ ਤੋਂ ਬਾਹਰ ਦੁੱਧ ਚਵਾ ਦਿਆਂਗੇ।
ਹੂੰ, ਓਕੇ, ਠੀਕ ਆ।
ਹਾਂ,
ਫੇਸ ਦੀ ਬਿਊਟੀ ਕਮਾਲ ਦੀ ਆ, ਕੱਦ ਚੰਗਾ, ਵਜਨ ਫੁੱਲ ਆ, ਚਮਕ ਫੁੱਲ ਆ। ਲੇਵਾ ਦੇਖੋ, ਕਾਹਨੂੰ ਗੱਲਾਂ ਕਰਦਾ, ਪੰਡ ਵਾਲਾ ਲੇਵਾ ਬਈ। ਥਣ ਥੁਣ ਬਾਲਾ ਚੰਗਾ ਲੱਗਿਆ ਹਨਾ।
ਚਵਾਈ ਇੰਨੀ ਚੰਗੀ ਆ ਡਾਕਟਰ, ਜਮਾ ਚੀਚੀ ਵਰਗੀ ਮੋਟੀ ਚਵਾਈ, ਹੱਥੀ ਹੱਥੀ ਡਾਕਟਰ, ਦੋਨੇ ਪਾਸੇ ਬਹਿ ਕੇ।
ਹੱਥੀਂ ਚੋਨੇ ਹੋ ਕਿ ਮਸ਼ੀਨ ਨਾਲ ਬਾਈ? ਹੱਥੀਂ। ਠੀਕ ਆ।
ਹਾਂ
ਹੂੰ, ਪੂਰਾ ਪੰਡ ਵਾਲਾ ਲੇਵਾ ਬਾਈ। ਹਲੇ ਬਸ ਮੈਨੂੰ ਲੱਗਦਾ ਅੱਜ ਹੱਥ ਨੂੰ ਤੈਨੂੰ ਸੂਹ ਪੈਣਾ, ਤਿਆਰੀਆਂ ਜਾਂ ਵੱਟ ਕਰੀ ਜਾਂਦੀ ਆ।
ਡਾਕਟਰ, ਆਥਣ ਨੂੰ ਬੈਠਨੇ ਸੂਪ ਪੈਣਾ। ਹਾਂ,
ਖੋਲੀ ਮਾੜੀ ਤੋਰੀ ਬਾਈ। ਚਮਕ ਚਮਕ ਫੁੱਲ ਆ, ਬਰੀਡ ਫੁੱਲ ਆ, ਫੇਸ ਬੜਾ ਪਿਆਰਾ ਕਰਮ ਵਾਲੀ ਦਾ, ਥਣ ਥੁਣ ਬਾਹਲਾ ਚੰਗਾ ਹੈਗਾ, ਪੂਰੇ ਵਜਨ ਵਾਲੀ ਹੈਗੀ, ਪੂਰੇ ਫੁੱਲ ਰਿਕਾਰਡ ਵਾਲੀ ਆ ਬਾਈ। ਬਾਹਲਾ ਵਜਨ ਵਜਣਾ ਕਰਮ ਵਾਲੀ ਚ ਕਿ ਨਹੀਂ।
ਵਜਨ ਡਾਕਟਰ, ਤੋਰਾ ਤਾਰਾ ਬੈਠ ਜਮਾ ਕਿਸੇ ਪਾਸੋਂ ਗਾਰੰਟੀ ਆਪਣੀ ਚਾਰ ਸਪੇਰੋਂ ਬੈਠ ਦੀ।
ਹੂੰ, ਠੀਕ ਆ ਬਾਈ।
ਹਾਂ
ਹੂੰ, ਕਿਆ ਬਾਤ ਆ ਬਾਈ। ਲੇਵਾ ਹਲੇ ਸੂੰਦੀ ਸੂੰਦੀ ਨੇ ਦੁੱਧ ਦੁੱਗਣਾ ਹੋਰ ਤਿਆਰ ਕਰ ਲੈਣਾ ਕਿ ਨਹੀਂ।
ਡਾਕਟਰ, ਬਾਹਲੀ ਤਿਆਰ ਹੁੰਦੀ ਆ ਬੈੜ, ਇਹ ਤਾਂ ਨਜਾਇਜ਼ ਤਿਆਰ ਹੁੰਦੀ ਆ।
ਠੀਕ ਆ ਬਾਈ। ਹੂੰ, ਤੇ ਮੁੱਲ ਕੀ ਹੈ ਵੀਰੇ? ਜਾਇਜ਼ ਜਾਇਜ਼ ਹੀ ਹੋ।
ਮੁੱਲ ਫੋਨ ਤੇ ਹੋਊ ਡਾਕਟਰ ਸਾਹਿਬ। ਹਾਂ, ਮੁੱਲ ਜਾਇਜ਼।
ਠੀਕ ਆ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਮੁੱਲ ਹੋਊਗਾ ਬਾਈ ਫੋਨ ਤੇ, ਫਿਰ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਵਾਲੇ ਮੁੱਲ ਹੁੰਦੇ ਆ, ਬਾਹਲੇ ਮੁੱਲ ਨਹੀਂ ਹੁੰਦੇ। ਲੇਵਾ ਦੇਖ ਬਾਈ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ।
ਹਾਂਜੀ,
ਹੂੰ, ਥਣ ਥੁਣ ਵੀ ਬਾਹਲਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਬਾਈ ਕਹਿੰਦਾ ਅਸੀਂ ਹੱਥੋਂ ਹੀ ਕਰਦੇ ਆ, ਦੋਨੇ ਪਾਸੇ ਬਹਿ ਕੇ ਬਾਈ ਕਹਿੰਦਾ ਚਵਾਈ ਕਰ ਲੈਣੇ ਹੁੰਦੇ ਹੈਗੇ।
ਚਵਾਈ ਇੱਕ ਨੰਬਰ ਆ ਡਾਕਟਰ ਜਮਾ ਬੈੜ ਦੀ।
ਠੀਕ ਆ ਕਿ ਨਹੀਂ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।